ਪੰਜਾਬ ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਅਹਿਮ ਪ੍ਰੈਸ ਕਾਨਫਰੰਸ Dr. Balbir Singh ਵੱਲੋਂ ਕੀਤੀ ਗਈ ਹੈ ਤੇ ਕੀ ਪ੍ਰੈਸ ਕਾਨਫਰੰਸ ਦੇ ਤੱਥ ਸੀਗੇ, ਕਿਹੜੇ ਕਿਹੜੇ ਤੱਥਾਂ ਨੂੰ ਲੈ ਕੇ ਕਾਨਫਰੰਸ ਕੀਤੀ ਗਈ, ਗੱਲਬਾਤ ਕਰਦੇ। ਸਰ, ਕਾਨਫਰੰਸ ਕੀਤੀ ਗਈ ਹੈ, ਇੱਕ ਤਾਂ ਹੜ੍ਹਾਂ ਦੀ ਜਿਹੜੇ ਪ੍ਰਭਾਵਿਤ ਹੋਏ ਇਲਾਕੇ, ਉਹਨਾਂ ਨੂੰ ਲੈ ਕੇ, ਹੋਰ ਕੀ ਕੀ
ਇਹਦੇ 'ਚ ਜਿਵੇਂ ਜ਼ਿਲ੍ਹਾ ਪ੍ਰਸ਼ਾਸਨ, ਸਿਹਤ ਮਹਿਕਮਾ, education, water supply sanitation, municipal corporation, rural development ਔਰ ਪਲੱਸ IMA, chemist association ਔਰ ਬਹੁਤ ਸਾਰੀਆਂ ਹੋਰ NGO ਜਿਹੜੀਆਂ ਹੈਗੀਆਂ, ਉਹਨਾਂ ਦੇ ਨਾਲ ਮੀਟਿੰਗ ਕੀਤੀ ਆ ਕਿ ਜਿਹੜੇ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਆ, ਉਹਨਾਂ ਨੂੰ ਬਿਮਾਰੀਆਂ ਦੀ ਮਾਰ ਤੋਂ ਕਿੱਦਾਂ ਬਚਾਉਣਾ। ਅਸੀਂ ਕੈਂਪ ਲਗਾਵਾਂਗੇ, ਇਲਾਜ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਅਸੀਂ ਪਾਣੀ ਦੀ ਟੈਸਟਿੰਗ ਕਰਨੀ ਹੈ ਤਾਂ ਕਿ ਪਾਣੀ ਪੀ ਕੇ ਲੋਕ ਬਿਮਾਰ ਹੀ ਨਾ ਹੋਣ। ਇਸ ਤੋਂ ਸਿਵਾਏ ਇਸੇ ਤਰ੍ਹਾਂ ਜਿਹੜੇ ਮੱਖੀਆਂ ਮੱਛਰਾਂ ਦੇ ਨਾਲ ਹੋਣ ਵਾਲੀਆਂ ਡੈਂਗੀ, ਚਿਕਨਗੁਨੀਆ, ਉਹ ਤੋਂ ਕਿੱਦਾਂ ਬਚਾਉਣਾ, ਮਲੇਰੀਆ ਤੋਂ, ਉਹਨਾਂ ਦੀ ਵੀ ਟੈਸਟਿੰਗ ਕਰਨੀ ਹੈ ਤਾਂ ਕਿ ਜਿਹੜਾ ਲਾਰਵਾ ਹੈਗਾ ਅਸੀਂ ਉਸ ਨੂੰ ਡਿਸਟਰੋਏ ਕਰ ਦਈਏ। ਮੱਖੀਆਂ ਮੱਛਰ ਨਹੀਂ ਹੋਣਗੇ ਤਾਂ ਅੱਧੀਆਂ ਬਿਮਾਰੀਆਂ ਨਹੀਂ ਹੋਣਗੀਆਂ।
ਇੱਕ ਜਿਹੜੇ ਹੜ੍ਹ ਆਏ ਨੇ ਉਹਨਾਂ ਨੂੰ ਦੇਖੀਏ ਤਾਂ ਰੇਤਾ ਜਿਹੜੀ ਹੈਗੀ ਕਾਫੀ 4-4 5-5 ਫੁੱਟ ਖੇਤਾਂ 'ਚ ਜਾ ਚੁੱਕੀ ਹੈ। ਜਦੋਂ 23 ਦੇ ਵਿੱਚ ਹੜ੍ਹ ਆਏ ਸੀ, ਉਦੋਂ ਕਿਸਾਨਾਂ ਨੂੰ ਬਹੁਤਾ ਸਮਾਂ ਨਹੀਂ ਮਿਲਿਆ ਸੀ ਰੇਤਾ ਕੱਢਣ ਨੂੰ। ਐਤਕੀ ਕੀ ਸਮਾਂ ਨਿਰਧਾਰਤ ਕੀਤਾ ਗਿਆ?
ਉਹਨਾਂ ਨੂੰ 2 ਮਹੀਨੇ ਦਾ ਦੇਈ ਦਿੱਤਾ ਜੀ, ਅੱਗੇ ਸਰਕਾਰ ਫਿਰ ਦੇਖ ਲਏਗੀ, ਕਿਉਂਕਿ 15 ਨਵੰਬਰ ਤੱਕ ਤਾਂ ਕਣਕ ਬੀਜ ਦਿੰਦੇ ਆ ਲੋਕ। ਸੋ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਹੈਗਾ ਜਿਹਦਾ ਖੇਤ ਖੇਤ ਉਸੇ ਦੀ ਰੇਤ। ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਪ੍ਰੋਗਰੈਸਿਵ ਪਾਲਿਸੀ ਲੈ ਕੇ ਆਏ ਆ, ਉਹਨਾਂ ਨੂੰ 20-20 ਹਜ਼ਾਰ ਰੁਪਈਆ ਵੀ ਦੇਵਾਂਗੇ। ਬਾਕੀ ਕੇਂਦਰ ਮਦਦ ਕਰੇਗਾ ਤਾਂ ਹੋਰ ਵੀ ਕਰ ਸਕਦੇ ਹੋ, 50,000 ਵੀ ਕਰ ਸਕਦੇ ਆ।
ਜੇ ਕੋਈ ਡੰਗਰ ਵੱਛਾ ਮਰਿਆ ਉਹਨਾਂ ਦੇ, ਜੇ ਦੁਧਾਰੂ ਪਸ਼ੂ ਮਰਿਆ ਤਾਂ ਉਹਦਾ 37,000 ਹੈ, ਉਹ ਵਧਾ ਦਾਂਗੇ। ਉਹ ਮੈਨੂੰ ਲੱਗਦਾ ਕਿ 1 ਲੱਖ ਰੁਪਏ ਦੀ ਮੱਝ ਆਉਂਦੀ ਆ। ਸੋ ਇਸੇ ਤਰ੍ਹਾਂ ਜਿਹੜਾ ਐਕਸ ਗ੍ਰੇਸ਼ੀਆ 4 ਲੱਖ ਦਿੱਤਾ, ਹੋਰ ਬਹੁਤ ਸਾਰੀ ਜਿਹੜੇ ਹੈਗੀਆਂ ਜਿਹੜੀਆਂ ਸਹੂਲਤਾਂ ਦੇਵਾਂਗੇ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਅੱਜ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੌਰੇ ਤੇ ਸੀ, ਹਿਮਾਚਲ ਦੌਰੇ ਤੇ ਸੀ, ਕਿਤੇ ਨਾ ਕਿਤੇ ਫਿਰ ਮਤਰੇਇਆਂ ਵਾਲਾ ਜਿਹੜਾ ਕੀਤਾ ਹੈਗਾ,
ਜੋ ਮੈਂ ਖਬਰ ਸੁਣੀ ਹੈ, ਉਹ ਬਹੁਤੀ ਇਨਕਰੇਜਿੰਗ ਨਹੀਂ ਹੈ ਜੀ। ਉਹਨਾਂ ਨੇ ਮਤਲਬ ਬਾਕੀ ਮੈਂ ਪਹਿਲਾਂ ਖਬਰ ਸੁਣ ਕੇ ਉਸ ਤੋਂ ਬਾਅਦ ਕਰਾਂ।
ਕਿਉਂਕਿ ਹਿਮਾਚਲ ਨੂੰ 1500 ਕਰੋੜ, ਪੰਜਾਬ ਨੂੰ 500 5000 ਕਰੋੜ।
ਉਹ ਇਹ ਤਾਂ ਗੱਲ ਇਹ ਆ ਵੀ ਇੱਕ ਤਾਂ ਮਤਲਬ ਆਏ ਉਹ ਮਤਲਬ ਮਹੀਨੇ ਹੋ ਚੱਲਿਆ ਜੀ, ਮਤਲਬ 3 ਹਫ਼ਤੇ ਤੋਂ ਬਾਅਦ ਸਮਾਂ ਹੋ ਗਿਆ। ਇੱਕ ਤਾਂ ਆਈ 3-4 ਮਹੀਨੇ, 3-4 ਹਫ਼ਤੇ ਬਾਅਦ ਹੈ। ਉਹ ਜੋ ਤੁਸੀਂ ਦੱਸ ਰਹੇ ਆ, ਇਹ ਨਿਗੂਣੀ ਅਮਾਉਂਟ ਹੈ, ਬਟ ਆਪਾਂ ਹੁਣ ਪ੍ਰਧਾਨ ਮੰਤਰੀ ਅੱਗੇ ਕੀ ਕਹਿ ਸਕਦੇ ਹਾਂ,
ਕਿਉਂਕਿ ਪਿਛਲੇ ਦਿਨੀ ਅਨਿਲ ਸਰੀਨ ਜਿਹੜੇ ਹੈਗੇ ਨੇ ਮਹਾਮੰਤਰੀ, ਉਹਨਾਂ
ਪਰ ਫੇਅਰ ਨਹੀਂ ਹੈ, ਇਨਸਾਫ ਨਹੀਂ ਹੈ।
ਨੇ ਪ੍ਰੈਸ ਕਾਨਫਰੰਸ ਕੀਤੀ ਸੀ ਜਲੰਧਰ ਦੇ ਵਿੱਚ ਵੀ। ਉਹਨਾਂ ਨੇ ਕਿਹਾ ਕਿ ਜਿਹੜਾ GST ਹੈਗਾ ਹੈ, ਪਹਿਲੇ 5 ਸਾਲ ਵਾਸਤੇ ਸੀਗਾ, ਉਹ 'ਚ ਕੰਪੋਸੈਂਟ ਦਿੱਤੀ ਜਾਂਦੀ ਸੀਗੀ, ਉਸ ਤੋਂ ਬਾਅਦ ਬਿਲਕੁਲ ਬੰਦ ਕਰ ਦਿੱਤੀ ਗਈ।
ਇਹਨਾਂ ਨੇ ਸਟੇਟਸ ਨੂੰ ਭਿੱਖ ਮੰਗੇ ਬਣਾਤਾ ਜੀ, ਮਿਊਨਿਸਪਲ ਕਾਰਪੋਰੇਸ਼ਨ ਤੋਂ ਮਾੜਾ ਹਾਲ ਕਰਤਾ। ਤੁਸੀਂ ਜਿਹੜਾ ਸਟੇਟਸ ਨੂੰ ਘਾਟਾ ਪੈ ਰਿਹਾ, ਜਿੰਨਾ ਪਹਿਲਾਂ ਵੈਟ ਸੀਗਾ, ਦੂਜਾ ਸੀਗਾ, ਹੁਣ ਅਸੀਂ ਕਹਿੰਦੇ ਆ ਵੀ ਅਸੀਂ GST ਦੇ ਰੇਟ ਘਟਾਤੇ, 600-700 ਕਰੋੜ ਰੁਪਏ ਦੀ ਹੋਰ ਮਾਰ ਪੈਣੀ ਹੈ ਜੀ ਇਹਦੇ ਵਿੱਚ।
ਹੂੰ
ਮਤਲਬ ਸਟੇਟਸ ਨੂੰ ਤਾਂ ਇਹਨਾਂ ਨੇ ਮਤਲਬ ਉਹ ਕਰਤਾ ਵੀ ਸਟੇਟ ਦੇ ਕੋਲੇ ਕੋਈ ਛੱਡਿਆ ਹੀ ਨਹੀਂ ਹੈ। ਔਰ ਇਹਨਾਂ ਨੇ ਜਿਵੇਂ ਤੁਸੀਂ ਦੇਖੋ, ਜੇ ਤੁਸੀਂ ਦੇਖਣੀ ਹੈ ਗੱਲ, ਇਹ ਕਲਾਸੀਕਲ ਐਗਜ਼ਾਮਪਲ ਹੈ ਜੀ ਤੁਹਾਡੇ।
ਹੂੰ
ਤੇਲ ਕਹਿੰਦੇ ਅਸੀਂ ਰਸ਼ੀਆ ਤੋਂ ਕਿਉਂ ਲੈਂਦੇ ਹਾਂ? ਕਿਉਂਕਿ ਸਾਨੂੰ ਸਸਤਾ ਮਿਲਦਾ।
ਸਸਤਾ ਮਿਲਦਾ।
ਕੀ ਲੋਕਾਂ ਨੂੰ ਸਸਤਾ ਮਿਲ ਰਿਹਾ ਉਹ?
ਨਹੀਂ।
ਹੁਣ ਇਹਨਾਂ ਨੇ ਇੱਕ ਹੋਰ ਸਕੈਮ ਆ ਗਿਆ ਇਹਨਾਂ ਦਾ, ਜਿਹੜਾ ਐਥਨੋਲ ਕਹਿੰਦੇ ਮਿਕਸ ਕਰੋ, ਉਹਦਾ ਫਾਇਦਾ ਲੋਕਾਂ ਨੂੰ ਹੋ ਰਿਹਾ ਕਿ ਕਿਸੇ ਮੰਤਰੀ ਦੇ ਮੁੰਡੇ ਨੂੰ ਹੋ ਰਿਹਾ? ਤੇ ਇਹ ਤਾਂ ਜਿਹੜੀ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਮੈਂ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ ਅਜੇ, ਕਿਉਂਕਿ ਇਸ ਵੇਲੇ ਅਸੀਂ ਫਲੱਡ ਨਾਲ ਡੀਲ ਕਰਦੇ ਹਾਂ, ਇਹਦੇ ਬਾਰੇ ਵੀ ਤੁਹਾਨੂੰ ਪੂਰਾ ਰੈਸਟ ਦਿਓ।
ਜੀ। ਦੇਖੋ, ਸੂਬੇ ਦੇ ਜ਼ਮੀਨੀ ਪੱਧਰ ਦੇ ਉੱਤੇ ਹਰ ਇੱਕ ਬੰਦਾ ਉਤਰਿਆ ਹੋਇਆ, ਚਾਹੇ ਉਹ ਐਕਟਰ ਦੀ ਗੱਲ ਕਰੀਏ, ਚਾਹੇ ਉਹ ਸਿੰਗਰ ਦੀ ਗੱਲ।
ਮੈਂ ਕਹਿੰਦਾ ਜੀ, ਜਿਹੜਾ ਪ੍ਰਧਾਨ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੇ ਜਵਾਬ ਦੇ ਦਿੱਤਾ, ਠੀਕ ਹੈ ਜੀ। ਚਾਹੇ ਸਾਡੇ ਉਹ ਜਿੰਨੇ ਪਰਫਾਰਮਿੰਗ ਆਰਟਿਸਟ ਹੈਗੇ ਆ, ਸਿੰਗਰ ਹੈ, ਡਾਂਸਰ ਹੈ, ਫਿਲਮ ਮੇਕਰ ਹੈ, ਉਹਨਾਂ ਨੇ ਜਵਾਬ ਦੇ ਦਿੱਤਾ, NRI ਨੇ ਜਵਾਬ ਦੇ ਦਿੱਤਾ, ਪੰਜਾਬ ਦੀ ਸੰਗਤ ਨੇ ਜਵਾਬ ਦੇ ਦਿੱਤਾ ਕਿ ਅਸੀਂ ਪਰਵਾਹ ਨਹੀਂ ਕਰਦੇ, ਅਸੀਂ ਆਪਣੇ ਭਰਾਵਾਂ ਨਾਲ ਖੜ੍ਹੇ ਹਾਂ। ਔਰ ਮੈਂ ਅੱਜ ਤੁਸੀਂ ਦੇਖੋ, ਮੈਂ ਜਲੰਧਰ ਆਇਆ, ਇੱਥੇ 30-35 ਚੈੱਕ ਤਾਂ ਮੈਨੂੰ ਲੋਕਾਂ ਨੇ ਦੇ ਦਿੱਤੇ ਵੀ ਜਾਓ, ਸਾਰਿਆਂ ਨੂੰ 50,000 ਰੁਪਏ ਦਿਓ, ਉਹਨਾਂ ਨੂੰ ਕੋਈ ਚਿੰਤਾ ਨਹੀਂ ਕਰਨੀ, ਹੋਰ ਦਿਆਂਗੇ ਅਸੀਂ।
ਹੂੰ ਹੂੰ
ਸੋ ਸਾਡੇ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜ੍ਹੇ ਆ। ਇਦੋਂ ਵੱਡੀ ਕੋਈ ਸਰਕਾਰ ਨਹੀਂ ਹੁੰਦੀ ਜੀ।
ਇੱਕ ਕਹਾਵਤ
ਇਹ ਸਰਕਾਰ ਨੂੰ ਯਾਦ ਰੱਖਣਾ ਚਾਹੀਦਾ ਵੀ ਇਹਨਾਂ ਲੋਕਾਂ ਦੀ ਸਰਕਾਰ ਹੈ, ਇਹਨਾਂ ਦੇ ਪ੍ਰਧਾਨ ਮੰਤਰੀ ਆ। ਤੁਸੀਂ ਇਹਨਾਂ ਦਾ ਜੇ ਇਹਨਾਂ ਦਾ ਹੱਕ ਨਹੀਂ ਦੇ ਰਹੇ ਤੁਸੀਂ, ਮੈਂ ਨਹੀਂ ਕਹਿ ਰਿਹਾ ਵੀ ਤੁਸੀਂ ਇਹਨਾਂ ਨੂੰ ਕੋਈ ਦਾਨ ਨਹੀਂ ਕਰਨਾ, ਜਿਹੜੇ ਲੋਕ ਦੇ ਰਹੇ ਆ ਦਾਨ ਹੈ ਇਹ। ਪ੍ਰਧਾਨ ਮੰਤਰੀ ਨੇ ਇਹਨਾਂ ਦਾ ਹੱਕ ਦੇਣਾ ਸੀ, ਉਹ ਰੋਕੀ ਬੈਠੇ ਆ ਸਾਡੇ ਪੈਸੇ। ਰੂਰਲ ਡਿਵੈਲਪਮੈਂਟ ਦੇ ਹੋਣ, ਹੋਰ ਬਹੁਤ ਸਾਰੇ ਮਹਿਕਮਿਆਂ ਦੇ 60,000 ਕਰੋੜ ਸਾਡਾ ਰੋਕੀ ਬੈਠੇ ਆ। ਉਹ ਬਹੁਤ ਮਾੜੀ ਗੱਲ ਹੈ, ਪਾਪ ਕਰ ਰਹੇ ਆ ਜੀ।
ਇੱਕ ਕਹਾਵਤ ਸੀ ਕਿ ਦਰਿਆਵਾਂ ਦੇ ਨੱਕੇ ਨਹੀਂ ਮੋੜੇ ਜਾਂਦੇ, ਪਰ ਪੰਜਾਬੀਆਂ ਨੇ।
ਪੰਜਾਬੀਆਂ ਨੇ ਉਹ ਵੀ ਮੋੜ ਕੇ ਦਿਖਾਤੇ ਜੀ। ਪੰਜਾਬੀਆਂ ਦੇ ਜਿਹੜੀ ਸੰਗਤ ਦੀ ਤਾਕਤ ਹੈ, ਜਿਹੜੀ ਹਿੰਮਤ ਹੈ, ਉਹਦਾ ਲਾਜਵਾਬ ਹੈ। ਉਹਨਾਂ ਨੇ ਸਾਰਾ ਕੁਝ ਕਰਕੇ ਦਿਖਾਤਾ ਪ੍ਰਧਾਨ ਮੰਤਰੀ ਨੂੰ। ਅਸੀਂ ਇਹਨਾਂ ਬੰਦਿਆਂ ਨੂੰ ਇਹਨਾਂ ਦੇ ਪੈਰਾਂ ਤੇ ਖੜ੍ਹੇ ਕਰਕੇ ਦਿਖਾ ਦਾਂਗੇ।
ਕੀ ਲੱਗਦਾ ਕਿ ਜੋ ਅੱਜ ਅਨਾਉਂਸਮੈਂਟ ਕੀਤੀ ਹੈ ਸੈਂਟਰ ਵੱਲੋਂ, ਵਾਜਬ ਹੈ?
ਵਾਜਬ ਤਾਂ ਬਿਲਕੁਲ ਨਹੀਂ ਹੈ। It is unjust, unfair. ਦੇਰ ਆਏ ਦੁਰਸਤ ਨਹੀਂ ਆਏ।
ਜੇ ਇਹ ਸੱਚਾਈ ਹੈ ਜਿਹੜਾ ਤੁਸੀਂ ਕਹਿ ਰਹੇ ਹੋ, ਜਿਹੜੀ ਕਿ ਹੋਏਗੀ, ਤੁਸੀਂ ਮੇਰੇ ਕੋਲ ਕਿਉਂ ਤੁਸੀਂ ਕਹੋਗੇ? ਤੇ ਜਿਹੜੀ ਕਿ ਆਥੈਂਟਿਕ ਇਨਫੋਰਮੇਸ਼ਨ ਹੈ, ਇਹ ਮਤਲਬ ਟੂ ਲਿਟਲ ਟੂ ਲੇਟ, ਪਰ ਅਸੀਂ ਇਹਦੀ ਪਰਵਾਹ ਕੀਤੇ ਤੋਂ ਬਗੈਰ ਕੰਮ ਕਰਾਂਗੇ। ਅਸੀਂ ਤਕੜੇ ਹੋ ਕੇ ਲੜਾਂਗੇ, ਆਪਣੇ ਹੱਕਾਂ ਪਿੱਛੇ ਵੀ ਲੜਾਂਗੇ। ਇੱਧਰੋਂ ਫ੍ਰੀ ਹੋ ਜਾਈਏ, ਬਾਕੀ ਜੋ ਸਰਕਾਰ ਦਾ ਹੁਕਮ ਹੋਏਗਾ, ਜੋ ਸਾਡੀ ਪਾਰਟੀ ਫੈਸਲਾ ਕਰੇਗੀ। ਇਹਨਾਂ ਤੋਂ ਜਿਹੜੇ ਆਪਣੇ ਹੱਕ ਹੈ, ਕਈ ਵਾਰੀ ਕੀ ਹੁੰਦਾ ਕਿ ਜਿਹੜੇ ਹੱਕ ਹੁੰਦੇ ਆ ਤੁਹਾਨੂੰ ਮਿਲਦੇ ਹੀ ਨਹੀਂ ਨਾ ਜਦੋਂ, ਤਾਂ ਇੱਕ ਇੱਕ ਭਾਵਨਾ ਆਉਂਦੀ ਆ, ਫਿਰ ਉਸਨੇ ਦੁੱਖ ਵੀ ਹੁੰਦਾ, ਹੋ ਸਕਦਾ ਕਈ ਵਾਰੀ ਉਹ ਫਿਰ ਖੋਹ ਕੇ ਵੀ ਲੈਣੇ ਪੈਂਦੇ ਆ।
ਅਖੀਰ ਦੇ ਵਿੱਚ ਮੈਂ ਇਹ ਪੁੱਛਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਦੀ ਸਿਹਤ ਕਿਹੋ ਜਿਹੀ ਹੈ?
ਦੇਖੋ, ਅਸੀਂ ਆਪਾਂ ਸਾਰੇ ਜਣੇ ਆਪਾਂ ਅਰਦਾਸ ਕਰਦੇ ਹਾਂ, ਉਹ ਠੀਕ ਹੈਗੀ ਆ, ਬਹੁਤ ਠੀਕ ਹੈ। ਮਤਲਬ ਮੈਨੂੰ ਉਮੀਦ ਹੈ ਕਿ ਇੱਕ ਦੋ ਦਿਨ ਚ ਬਾਹਰ ਆ ਜਾਣਗੇ। ਤੁਸੀਂ ਉਹਨਾਂ ਨੂੰ ਦੁਬਾਰਾ you will see him in action. ਠੀਕ ਹੈ।
Thank you. ਤਾਂ ਬਿਲਕੁਲ ਇਸ ਵੇਲੇ ਮੁੱਖ ਮੰਤਰੀ ਸਿਹਤ ਦੇ ਬਾਰੇ ਵੀ ਗੱਲਬਾਤ ਕੀਤੀ ਆ। ਅਸੀਂ ਵੀ ਅਰਦਾਸ ਕਰਦੇ ਕਿ ਉਹਨਾਂ ਦੀ ਜਲਦ ਤੋਂ ਜਲਦ ਸਿਹਤਯਾਬੀ ਹੋਵੇ, ਪਰ ਜਿਹੜਾ ਕੇਂਦਰ ਸਰਕਾਰ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਹੜ੍ਹ ਪੀੜਤਾਂ ਲਈ, ਉਹ ਗੈਰ ਵਾਜਬ ਦੱਸਿਆ ਹੈਗਾ ਡਾਕਟਰ ਬਲਬੀਰ ਸਿੰਘ ਹੋਰਾਂ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਅਹਿਮ ਪ੍ਰੈਸ ਕਾਨਫਰੰਸ ਡਾਕਟਰ ਬਲਬੀਰ ਸਿੰਘ ਵੱਲੋਂ ਕੀਤੀ ਗਈ ਹੈ ਤੇ ਕੀ ਪ੍ਰੈਸ ਕਾਨਫਰੰਸ ਦੇ ਤੱਥ ਸੀਗੇ, ਕਿਹੜੇ ਕਿਹੜੇ ਤੱਥਾਂ ਨੂੰ ਲੈ ਕੇ ਕਾਨਫਰੰਸ ਕੀਤੀ ਗਈ, ਗੱਲਬਾਤ ਕਰਦੇ। ਸਰ, ਕਾਨਫਰੰਸ ਕੀਤੀ ਗਈ ਹੈ, ਇੱਕ ਤਾਂ ਹੜ੍ਹਾਂ ਦੀ ਜਿਹੜੇ ਪ੍ਰਭਾਵਿਤ ਹੋਏ ਇਲਾਕੇ, ਉਹਨਾਂ ਨੂੰ ਲੈ ਕੇ, ਹੋਰ ਕੀ ਕੀ ਰੱਖਿਆ ਗਿਆ?
ਇਹਦੇ ਚ ਜਿਵੇਂ ਜ਼ਿਲ੍ਹਾ ਪ੍ਰਸ਼ਾਸਨ, ਸਿਹਤ ਮਹਿਕਮਾ, education, water supply sanitation, municipal corporation, rural development ਔਰ ਪਲੱਸ ਆਈਐਮਏ, ਕੈਮਿਸਟ ਐਸੋਸੀਏਸ਼ਨ ਔਰ ਬਹੁਤ ਸਾਰੀਆਂ ਹੋਰ ਐਨਜੀਓ ਜਿਹੜੀਆਂ ਹੈਗੀਆਂ, ਉਹਨਾਂ ਦੇ ਨਾਲ ਮੀਟਿੰਗ ਕੀਤੀ ਆ ਕਿ ਜਿਹੜੇ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਆ, ਉਹਨਾਂ ਨੂੰ ਬਿਮਾਰੀਆਂ ਦੀ ਮਾਰ ਤੋਂ ਕਿੱਦਾਂ ਬਚਾਉਣਾ। ਅਸੀਂ ਕੈਂਪ ਲਗਾਵਾਂਗੇ, ਇਲਾਜ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਅਸੀਂ ਪਾਣੀ ਦੀ ਟੈਸਟਿੰਗ ਕਰਨੀ ਹੈ ਤਾਂ ਕਿ ਪਾਣੀ ਪੀ ਕੇ ਲੋਕ ਬਿਮਾਰ ਹੀ ਨਾ ਹੋਣ। ਇਸ ਤੋਂ ਸਿਵਾਏ ਇਸੇ ਤਰ੍ਹਾਂ ਜਿਹੜੇ ਮੱਖੀਆਂ ਮੱਛਰਾਂ ਦੇ ਨਾਲ ਹੋਣ ਵਾਲੀਆਂ ਡੈਂਗੀ, ਚਿਕਨਗੁਨੀਆ, ਉਹ ਤੋਂ ਕਿੱਦਾਂ ਬਚਾਉਣਾ, ਮਲੇਰੀਆ ਤੋਂ, ਉਹਨਾਂ ਦੀ ਵੀ ਟੈਸਟਿੰਗ ਕਰਨੀ ਹੈ ਤਾਂ ਕਿ ਜਿਹੜਾ ਲਾਰਵਾ ਹੈਗਾ ਅਸੀਂ ਉਸ ਨੂੰ ਡਿਸਟਰੋਏ ਕਰ ਦਈਏ। ਮੱਖੀਆਂ ਮੱਛਰ ਨਹੀਂ ਹੋਣਗੇ ਤਾਂ ਅੱਧੀਆਂ ਬਿਮਾਰੀਆਂ ਨਹੀਂ ਹੋਣਗੀਆਂ।
ਇੱਕ ਜਿਹੜੇ ਹੜ੍ਹ ਆਏ ਨੇ ਉਹਨਾਂ ਨੂੰ ਦੇਖੀਏ ਤਾਂ ਰੇਤਾ ਜਿਹੜੀ ਹੈਗੀ ਕਾਫੀ 4-4 5-5 ਫੁੱਟ ਖੇਤਾਂ 'ਚ ਆ ਚੁੱਕੀ ਹੈ। ਜਦੋਂ 23 ਦੇ ਵਿੱਚ ਹੜ੍ਹ ਆਏ ਸੀ, ਉਦੋਂ ਕਿਸਾਨਾਂ ਨੂੰ ਬਹੁਤਾ ਸਮਾਂ ਨਹੀਂ ਮਿਲਿਆ ਸੀ ਰੇਤਾ ਕੱਢਣ ਨੂੰ। ਐਤਕੀ ਕੀ ਸਮਾਂ ਨਿਰਧਾਰਤ ਕੀਤਾ ਗਿਆ?
ਉਹਨਾਂ ਨੂੰ 2 ਮਹੀਨੇ ਦਾ ਦੇਈ ਦਿੱਤਾ ਜੀ, ਅੱਗੇ ਸਰਕਾਰ ਫਿਰ ਦੇਖ ਲਏਗੀ, ਕਿਉਂਕਿ 15 ਨਵੰਬਰ ਤੱਕ ਤਾਂ ਕਣਕ ਬੀਜ ਦਿੰਦੇ ਆ ਲੋਕ। ਸੋ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਹੈਗਾ ਜਿਹਦਾ ਖੇਤ ਖੇਤ ਉਸੇ ਦੀ ਰੇਤ। ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਪ੍ਰੋਗਰੈਸਿਵ ਪਾਲਿਸੀ ਲੈ ਕੇ ਆਏ ਆ, ਉਹਨਾਂ ਨੂੰ 20-20 ਹਜ਼ਾਰ ਰੁਪਈਆ ਵੀ ਦੇਵਾਂਗੇ। ਬਾਕੀ ਕੇਂਦਰ ਮਦਦ ਕਰੇਗਾ ਤਾਂ ਹੋਰ ਵੀ ਕਰ ਸਕਦੇ ਹੋ, 50,000 ਵੀ ਕਰ ਸਕਦੇ ਆ। ਜੇ ਕੋਈ ਡੰਗਰ ਵੱਛਾ ਮਰਿਆ ਉਹਨਾਂ ਦੇ, ਜੇ ਦੁਧਾਰੂ ਪਸ਼ੂ ਮਰਿਆ ਤਾਂ ਉਹਦਾ 37,000 ਹੈ, ਉਹ ਵਧਾ ਦਾਂਗੇ। ਉਹ ਮੈਨੂੰ ਲੱਗਦਾ ਕਿ 1 ਲੱਖ ਰੁਪਏ ਦੀ ਮੱਝ ਆਉਂਦੀ ਆ। ਸੋ ਇਸੇ ਤਰ੍ਹਾਂ ਜਿਹੜਾ ਐਕਸਗ੍ਰੇਸ਼ੀਆ 4 ਲੱਖ ਦਿੱਤਾ, ਹੋਰ ਬਹੁਤ ਸਾਰੀ ਜਿਹੜੇ ਹੈਗੀਆਂ ਜਿਹੜੀਆਂ ਸਹੂਲਤਾਂ ਦੇਵਾਂਗੇ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਅੱਜ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੌਰੇ ਤੇ ਸੀ, ਹਿਮਾਚਲ ਦੌਰੇ ਤੇ ਸੀ, ਕਿਤੇ ਨਾ ਕਿਤੇ ਫਿਰ ਮਤਰੇਇਆਂ ਵਾਲਾ ਜਿਹੜਾ ਕੀਤਾ ਹੈਗਾ,
ਜੋ ਮੈਂ ਖਬਰ ਸੁਣੀ ਹੈ ਉਹ ਬਹੁਤੀ ਇਨਕਰੇਜਿੰਗ ਨਹੀਂ ਹੈ ਜੀ। ਉਹਨਾਂ ਨੇ ਮਤਲਬ ਬਾਕੀ ਮੈਂ ਪਹਿਲਾਂ ਖਬਰ ਸੁਣ ਕੇ ਉਸ ਤੋਂ ਬਾਅਦ ਲਈ।
ਕਿਉਂਕਿ ਹਿਮਾਚਲ ਨੂੰ 1500 ਕਰੋੜ, ਪੰਜਾਬ ਨੂੰ 500 5000 ਕਰੋੜ।
ਉਹ ਇਹ ਤਾਂ ਗੱਲ ਇਹ ਆ ਵੀ ਇੱਕ ਤਾਂ ਮਤਲਬ ਆਏ ਉਹ ਮਤਲਬ ਮਹੀਨੇ ਹੋ ਚੱਲਿਆ ਜੀ, ਮਤਲਬ 3 ਹਫ਼ਤੇ ਤੋਂ ਬਾਅਦ ਸਮਾਂ ਹੋ ਗਿਆ। ਇੱਕ ਤਾਂ ਆਈ 3-4 ਮਹੀਨੇ, 3-4 ਹਫ਼ਤੇ ਬਾਅਦ ਹੈ। ਉਹ ਜੋ ਤੁਸੀਂ ਦੱਸ ਰਹੇ ਆ ਇਹ ਨਿਗੂਣੀ ਅਮਾਉਂਟ ਹੈ, ਬਟ ਆਪਾਂ ਹੁਣ ਪ੍ਰਧਾਨ ਮੰਤਰੀ ਅੱਗੇ ਕੀ ਕਹਿ ਸਕਦੇ ਹਾਂ,
ਕਿਉਂਕਿ ਪਿਛਲੇ ਦਿਨੀ ਅਨਿਲ ਸਰੀਨ ਜਿਹੜੇ ਹੈਗੇ ਨੇ ਮਹਾਮੰਤਰੀ, ਉਹਨਾਂ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਜਲੰਧਰ ਦੇ ਵਿੱਚ ਵੀ।
ਪਰ ਫੇਅਰ ਨਹੀਂ ਹੈ, ਇਨਸਾਫ ਨਹੀਂ ਹੈ।
ਉਹਨਾਂ ਨੇ ਕਿਹਾ ਕਿ ਜਿਹੜਾ GST ਹੈਗਾ ਹੈ, ਪਹਿਲੇ 5 ਸਾਲ ਵਾਸਤੇ ਸੀਗਾ, ਉਹ 'ਚ ਕੰਪੋਸੈਂਟ ਦਿੱਤੀ ਜਾਂਦੀ ਸੀਗੀ, ਉਸ ਤੋਂ ਬਾਅਦ ਬਿਲਕੁਲ ਬੰਦ ਕਰ ਦਿੱਤੀ ਗਈ।
ਇਹਨਾਂ ਨੇ ਇਹਨਾਂ ਨੇ ਸਟੇਟਸ ਨੂੰ ਭਿੱਖ ਮੰਗੇ ਬਣਾਤਾ ਜੀ, ਮਿਊਨਿਸਪਲ ਕਾਰਪੋਰੇਸ਼ਨ ਤੋਂ ਮਾੜਾ ਹਾਲ ਕਰਤਾ। ਤੁਸੀਂ ਜਿਹੜਾ ਸਟੇਟਸ ਨੂੰ ਘਾਟਾ ਪੈ ਰਿਹਾ, ਜਿੰਨਾ ਪਹਿਲਾਂ ਵੈਟ ਸੀਗਾ, ਦੂਜਾ ਸੀਗਾ, ਹੁਣ ਅਸੀਂ ਕਹਿੰਦੇ ਆ ਵੀ ਅਸੀਂ GST ਦੇ ਰੇਟ ਘਟਾਤੇ, 6-700 ਕਰੋੜ ਰੁਪਏ ਦੀ ਹੋਰ ਮਾਰ ਪੈਣੀ ਹੈ ਜੀ ਇਹਦੇ ਵਿੱਚ।
ਹੂੰ ਹੂੰ
ਮਤਲਬ ਸਟੇਟਸ ਨੂੰ ਤਾਂ ਇਹਨਾਂ ਨੇ ਮਤਲਬ ਉਹ ਕਰਤਾ ਵੀ ਸਟੇਟ ਦੇ ਕੋਲੇ ਕੋਈ ਛੱਡਿਆ ਹੀ ਨਹੀਂ ਹੈ। ਔਰ ਇਹਨਾਂ ਨੇ ਜਿਵੇਂ ਤੁਸੀਂ ਦੇਖੋ, ਜੇ ਤੁਸੀਂ ਦੇਖਣੀ ਹੈ ਗੱਲ, ਇਹ ਕਲਾਸੀਕਲ ਐਗਜ਼ਾਮਪਲ ਹੈ ਜੀ ਤੁਹਾਡੇ।
ਹੂੰ
ਤੇਲ ਕਹਿੰਦੇ ਅਸੀਂ ਰਸ਼ੀਆ ਤੋਂ ਕਿਉਂ ਲੈਂਦੇ ਹਾਂ? ਕਿਉਂਕਿ ਸਾਨੂੰ ਸਸਤਾ ਮਿਲਦਾ।
ਸਸਤਾ ਮਿਲਦਾ।
ਕੀ ਲੋਕਾਂ ਨੂੰ ਸਸਤਾ ਮਿਲ ਰਿਹਾ ਉਹ?
ਨਹੀਂ।
ਹੁਣ ਇਹਨਾਂ ਨੇ ਇੱਕ ਹੋਰ ਸਕੈਮ ਆ ਗਿਆ ਇਹਨਾਂ ਦਾ, ਜਿਹੜਾ ਐਥਨੋਲ ਕਹਿੰਦੇ ਮਿਕਸ ਕਰੋ, ਉਹਦਾ ਫਾਇਦਾ ਲੋਕਾਂ ਨੂੰ ਹੋ ਰਿਹਾ ਕਿ ਕਿਸੇ ਮੰਤਰੀ ਦੇ ਮੁੰਡੇ ਨੂੰ ਹੋ ਰਿਹਾ? ਤੇ ਇਹ ਤਾਂ ਜਿਹੜੀ ਤੁਹਾਡੇ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਮੈਂ ਇਹ ਗੱਲਾਂ ਕਰਨੀਆਂ ਨਹੀਂ ਚਾਹੁੰਦਾ ਅਜੇ, ਕਿਉਂਕਿ ਇਸ ਵੇਲੇ ਅਸੀਂ ਫਲੱਡ ਨਾਲ ਡੀਲ ਕਰਦੇ ਹਾਂ, ਇਹਦੇ ਬਾਰੇ ਵੀ ਤੁਹਾਨੂੰ ਪੂਰਾ ਰੈਕਸ਼ਨ ਦਵਾਂ।
ਜੀ। ਦੇਖੋ, ਸੂਬੇ ਦੇ ਜ਼ਮੀਨੀ ਪੱਧਰ ਦੇ ਉੱਤੇ ਹਰ ਇੱਕ ਬੰਦਾ ਉਤਰਿਆ ਹੋਇਆ, ਚਾਹੇ ਉਹ ਐਕਟਰ ਦੀ ਗੱਲ ਕਰੀਏ, ਚਾਹੇ ਉਹ ਸਿੰਗਰ ਦੀ ਗੱਲ ਕਰੀਏ।
ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਜਿਹੜਾ ਪ੍ਰਧਾਨ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੇ ਜਵਾਬ ਦੇ ਦਿੱਤਾ, ਠੀਕ ਹੈ ਜੀ। ਚਾਹੇ ਸਾਡੇ ਉਹ ਜਿੰਨੇ ਪਰਫਾਰਮਿੰਗ ਆਰਟਿਸਟ ਹੈਗੇ ਆ, ਸਿੰਗਰ ਹੈ, ਡਾਂਸਰ ਹੈ, ਫਿਲਮ ਮੇਕਰ ਹੈ, ਉਹਨਾਂ ਨੇ ਜਵਾਬ ਦੇ ਦਿੱਤਾ, NRI ਨੇ ਜਵਾਬ ਦੇ ਦਿੱਤਾ, ਪੰਜਾਬ ਦੀ ਸੰਗਤ ਨੇ ਜਵਾਬ ਦੇ ਦਿੱਤਾ ਕਿ ਅਸੀਂ ਪਰਵਾਹ ਨਹੀਂ ਕਰਦੇ, ਅਸੀਂ ਆਪਣੇ ਭਰਾਵਾਂ ਨਾਲ ਖੜੇ ਆ। ਔਰ ਆ ਮੈਂ ਅੱਜ ਤੁਸੀਂ ਦੇਖੋ, ਮੈਂ ਜਲੰਧਰ ਆਇਆ, ਇੱਥੇ 30-35 ਚੈੱਕ ਤਾਂ ਮੈਨੂੰ ਲੋਕਾਂ ਨੇ ਦੇ ਦਿੱਤੇ ਵੀ ਜਾਓ, ਸਾਰਿਆਂ ਨੂੰ 50,000 ਰੁਪਇਆ ਦਿਓ, ਉਹਨਾਂ ਨੂੰ ਕੋਈ ਚਿੰਤਾ ਨਹੀਂ ਕਰਨੀ, ਹੋਰ ਦਿਆਂਗੇ ਅਸੀਂ।
ਹੂੰ ਹੂੰ ਹੂੰ।
ਸੋ ਸਾਡੇ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜੇ ਆ, ਇਦੋਂ ਵੱਡੀ ਕੋਈ ਸਰਕਾਰ ਨਹੀਂ ਹੁੰਦੀ ਜੀ।
ਇੱਕ ਕਹਾਵਤ
ਇਹ ਸਰਕਾਰ ਨੂੰ ਯਾਦ ਰੱਖਣਾ ਚਾਹੀਦਾ ਵੀ ਇਹਨਾਂ ਲੋਕਾਂ ਦੀ ਸਰਕਾਰ ਹੈ, ਇਹਨਾਂ ਦੇ ਪ੍ਰਧਾਨ ਮੰਤਰੀ ਆ। ਤੁਸੀਂ ਇਹਨਾਂ ਦਾ ਜੇ ਇਹਨਾਂ ਦਾ ਹੱਕ ਨਹੀਂ ਦੇ ਰਹੇ ਤੁਸੀਂ, ਮੈਂ ਨਹੀਂ ਕਹਿ ਰਿਹਾ ਵੀ ਤੁਸੀਂ ਇਹਨਾਂ ਨੂੰ ਕੋਈ ਦਾਨ ਨਹੀਂ ਕਰਨਾ, ਜਿਹੜੇ ਲੋਕ ਦੇ ਰਹੇ ਆ ਦਾਨ ਹੈ ਇਹ। ਪ੍ਰਧਾਨ ਮੰਤਰੀ ਨੇ ਇਹਨਾਂ ਦਾ ਹੱਕ ਦੇਣਾ ਸੀ, ਉਹ ਰੋਕੀ ਬੈਠੇ ਆ ਸਾਡੇ ਪੈਸੇ, ਰੂਰਲ ਡਿਵੈਲਪਮੈਂਟ ਦੇ ਹੋਣ, ਹੋਰ ਬਹੁਤ ਸਾਰੇ ਮਹਿਕਮਿਆਂ ਦੇ 60,000 ਕਰੋੜ ਸਾਡਾ ਰੋਕੀ ਬੈਠੇ ਆ। ਉਹ ਬਹੁਤ ਮਾੜੀ ਗੱਲ ਹੈ, ਪਾਪ ਕਰ ਰਹੇ ਆ ਜੀ।
ਇੱਕ ਕਹਾਵਤ ਸੀ ਕਿ ਦਰਿਆਵਾਂ ਦੇ ਨੱਕੇ ਨਹੀਂ ਮੋੜੇ ਜਾਂਦੇ, ਪਰ ਪੰਜਾਬੀਆਂ ਨੇ।
ਪੰਜਾਬੀਆਂ ਨੇ ਉਹ ਵੀ ਮੋੜ ਕੇ ਦਿਖਾਤੇ ਜੀ। ਪੰਜਾਬੀਆਂ ਦੇ ਜਿਹੜੀ ਜਿਹੜੀ ਸੰਗਤ ਦੀ ਤਾਕਤ ਹੈ, ਜਿਹੜੀ ਹਿੰਮਤ ਹੈ, ਉਹਦਾ ਲਾਜਵਾਬ ਹੈ ਉਹ। ਉਹਨਾਂ ਨੇ ਸਾਰਾ ਕੁਝ ਕਰਕੇ ਦਿਖਾਤਾ ਪ੍ਰਧਾਨ ਮੰਤਰੀ ਨੂੰ। ਅਸੀਂ ਇਹਨਾਂ ਬੰਦਿਆਂ ਨੂੰ ਇਹਨਾਂ ਦੇ ਪੈਰਾਂ ਤੇ ਖੜੇ ਕਰਕੇ ਦਿਖਾ ਦਾਂਗੇ।
ਕੀ ਲੱਗਦਾ ਕਿ ਜੋ ਅੱਜ ਅਨਾਉਂਸਮੈਂਟ ਕੀਤੀ ਹੈ ਸੈਂਟਰ ਵੱਲੋਂ, ਵਾਜਬ ਹੈ?
ਵਾਜਬ ਤਾਂ ਬਿਲਕੁਲ ਨਹੀਂ ਹੈ। It is unjust, unfair. ਦੇਰ ਆਏ ਦੁਰਸਤ ਨਹੀਂ ਆਏ। ਜੇ ਇਹ ਸੱਚਾਈ ਹੈ ਜਿਹੜਾ ਤੁਸੀਂ ਕਹਿ ਰਹੇ ਹੋ, ਜਿਹੜੀ ਕਿ ਹੋਏਗੀ, ਤੁਸੀਂ ਮੇਰੇ ਕੋਲ ਕਿਉਂ ਤੁਸੀਂ ਕਹੋਗੇ? ਤੇ ਜਿਹੜੀ ਕਿ ਆਥੈਂਟਿਕ ਇਨਫੋਰਮੇਸ਼ਨ ਹੈ, ਇਹ ਮਤਲਬ ਟੂ ਲਿਟਲ ਟੂ ਲੇਟ, ਪਰ ਅਸੀਂ ਇਹਦੀ ਪਰਵਾਹ ਕੀਤੇ ਤੋਂ ਬਗੈਰ ਕੰਮ ਕਰਾਂਗੇ। ਅਸੀਂ ਤਕੜੇ ਹੋ ਕੇ ਲੜਾਂਗੇ, ਆਪਣੇ ਹੱਕਾਂ ਪਿੱਛੇ ਵੀ ਲੜਾਂਗੇ। ਇੱਧਰੋਂ ਫ੍ਰੀ ਹੋ ਜਾਈਏ, ਬਾਕੀ ਜੋ ਸਰਕਾਰ ਦਾ ਹੁਕਮ ਹੋਏਗਾ, ਜੋ ਸਾਡੀ ਪਾਰਟੀ ਫੈਸਲਾ ਕਰੇਗੀ। ਇਹਨਾਂ ਤੋਂ ਜਿਹੜੇ ਆਪਣੇ ਹੱਕ ਹੈ, ਕਈ ਵਾਰੀ ਕੀ ਹੁੰਦਾ ਕਿ ਜਿਹੜੇ ਹੱਕ ਹੁੰਦੇ ਆ ਤੁਹਾਨੂੰ ਮਿਲਦੇ ਹੀ ਨਹੀਂ ਨਾ ਜਦੋਂ, ਤਾਂ ਇੱਕ ਇੱਕ ਭਾਵਨਾ ਆਉਂਦੀ ਆ, ਫਿਰ ਉਸਨੇ ਦੁੱਖ ਵੀ ਹੁੰਦਾ, ਹੋ ਸਕਦਾ ਕਈ ਵਾਰੀ ਉਹ ਫਿਰ ਖੋਹ ਕੇ ਵੀ ਲੈਣੇ ਪੈਂਦੇ ਆ।
ਅਖੀਰ ਦੇ ਵਿੱਚ ਮੈਂ ਇਹ ਪੁੱਛਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਦੀ ਸਿਹਤ ਕਿਹੋ ਜਿਹੀ ਹੈ?
ਦੇਖੋ, ਅਸੀਂ ਆਪਾਂ ਸਾਰੇ ਜਣੇ ਆਪਾਂ ਅਰਦਾਸ ਕਰਦੇ ਹਾਂ, ਉਹ ਠੀਕ ਹੈਗੀ ਆ, ਬਹੁਤ ਠੀਕ ਹੈ। ਮਤਲਬ ਮੈਨੂੰ ਉਮੀਦ ਹੈ ਕਿ ਇੱਕ ਦੋ ਦਿਨ ਚ ਬਾਹਰ ਆ ਜਾਣਗੇ। ਤੁਸੀਂ ਉਹਨਾਂ ਨੂੰ ਦੁਬਾਰਾ you will see him in action. ਠੀਕ ਹੈ।
Thank you. ਤਾਂ ਬਿਲਕੁਲ ਇਸ ਵੇਲੇ ਮੁੱਖ ਮੰਤਰੀ ਸਿਹਤ ਦੇ ਬਾਰੇ ਵੀ ਗੱਲਬਾਤ ਕੀਤੀ ਆ। ਅਸੀਂ ਵੀ ਅਰਦਾਸ ਕਰਦੇ ਕਿ ਉਹਨਾਂ ਦੀ ਜਲਦ ਤੋਂ ਜਲਦ ਸਿਹਤਯਾਬੀ ਹੋਵੇ, ਪਰ ਜਿਹੜਾ ਕੇਂਦਰ ਸਰਕਾਰ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਹੜ੍ਹ ਪੀੜਤਾਂ ਲਈ, ਉਹ ਗੈਰ ਵਾਜਬ ਦੱਸਿਆ ਹੈਗਾ ਡਾਕਟਰ ਬਲਬੀਰ ਸਿੰਘ ਹੋਰਾਂ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।